ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਬਹੁਤ ਹੀ ਵਧੀਆ ਟੇਸਟੀ ਸੂਜੀ ਦਾ ਹਲਵਾ ਤਿਆਰ ਕਰਕੇ ਦਿਖਾਵਾਂਗੀ। ਸੋ ਚਲੋ, ਉਹਦੇ ਵਾਸਤੇ ਕਿਹੜਾ ਕਿਹੜਾ ਸਮਾਨ ਲਿਆ, ਤੁਹਾਨੂੰ ਦੱਸਦੀ ਹਾਂ। ਹਾਂਜੀ, ਇਹ ਹਲਵਾ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਘਿਓ ਦੀ ਲੈ ਲਈ ਆ। ਬਰਾਬਰ ਤਿੰਨ ਚੀਜ਼ਾਂ ਲੈਣੀਆਂ। ਇੱਕ ਕੌਲੀ ਆਪਾਂ ਸੂਜੀ ਦੀ ਲੈ ਲਈ ਆ, ਇੱਕ ਖੰਡ ਦੀ, ਆਪਣੀ ਮਰਜ਼ੀ ਨਾਲ ਆਪਾਂ ਕੁਛ ਡਰਾਈ ਫਰੂਟ ਲੈ ਲਿਆ ਵਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕਲਰ ਪਾਉਣਾ ਵਾ, ਫੂਡ ਕਲਰ, ਤਾਂ ਕਿ ਆਪਣਾ ਹਲਵੇ ਦਾ ਰੰਗ ਬਹੁਤ ਜ਼ਿਆਦਾ ਸੋਹਣਾ ਆਵੇ। ਤੇ ਇੱਕ ਆਪਾਂ ਗੜਵੀ ਦੁੱਧ ਦੀ ਗਰਮ ਕਰਕੇ ਰੱਖ ਲਈ ਹੈ, ਪਾਣੀ ਦੀ ਥਾਂ ਤੇ ਆਪਾਂ ਇਹਦੇ ਵਿੱਚ ਦੁੱਧ ਮਿਕਸ ਕਰਨਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਘਿਓ ਪਾਵਾਂਗੇ। ਘਿਓ ਆਪਣਾ ਪੂਰੀ ਤਰ੍ਹਾਂ ਗਰਮ ਹੋ ਗਿਆ, ਉਸ ਤੋਂ ਬਾਅਦ ਫਿਰ ਵਿੱਚ ਸੂਜੀ ਪਾਉਣੀ। ਹਾਂਜੀ, ਘਿਓ ਆਪਣਾ ਬਹੁਤ ਵਧੀਆ ਗਰਮ ਹੋ ਗਿਆ ਵਾ, ਨਾਲ ਹੀ ਹੁਣ ਆਪਾਂ ਸੂਜੀ ਦੀ ਕੌਲੀ ਪਾ ਦੇਣੀ। ਹਾਂਜੀ, ਹੁਣ ਇਹਨੂੰ ਆਪਾਂ ਹੌਲੀ ਹੌਲੀ ਭੁੰਨਣਾ ਜਦੋਂ ਤੱਕ ਇਹਦਾ ਬਰਾਊਨ ਕਲਰ ਆ ਗਿਆ। ਹਾਂਜੀ, ਬਹੁਤ ਸੋਹਣਾ ਆਪਣਾ ਰੰਗ ਇਹਦਾ ਬਰਾਊਨ ਹੋਣ ਲੱਗਾ ਵਾ। ਥੋੜ੍ਹਾ ਜਿਹਾ ਆਪਾਂ 5 ਕੁ ਮਿੰਟ ਹਿਲਾ ਕੇ ਫਿਰ ਇਹਨੂੰ ਚੈੱਕ ਕਰ ਲਾਂਗੇ। ਹਾਂਜੀ, ਸੂਜੀ ਦਾ ਹੁਣ ਆਪਣਾ ਰੰਗ ਬਹੁਤ ਸੋਹਣਾ ਬਰਾਊਨ ਹੋ ਗਿਆ ਵਾ। ਬਹੁਤ ਸੋਹਣਾ ਬਣ ਗਿਆ। ਹਾਂਜੀ, ਬਹੁਤ ਵਧੀਆ ਆਪਣਾ ਰੰਗ ਬਰਾਊਨ ਹੋ ਗਿਆ। ਹੁਣ ਆਪਾਂ ਇੱਕ ਕੌਲੀ ਖੰਡ ਦੀ ਪਾ ਦੇਣੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਆਪਾਂ ਫੂਡ ਕਲਰ ਪਾਉਣਾ ਵਾ, ਤਾਂ ਕਿ ਆਪਣੇ ਹਲਵੇ ਦਾ ਰੰਗ ਬਹੁਤ ਜ਼ਿਆਦਾ ਸੋਹਣਾ ਲੱਗੇ। ਹਾਂਜੀ, ਹੁਣ ਆਪਾਂ ਪਾਣੀ ਨਹੀਂ ਇਹਦੇ ਵਿੱਚ ਪਾਉਣਾ ਹਲਵੇ ਦੇ ਵਿੱਚ, ਆਪਾਂ ਇਹਦੇ ਵਿੱਚ ਦੁੱਧ ਪਾਉਣਾ। ਦੁੱਧ ਪਾਉਣ ਤੋਂ ਬਾਅਦ ਇਹਨੂੰ ਆਪਾਂ ਹਿਲਾਈ ਜਾਣਾ, ਲਗਾਤਾਰ ਆਪਾਂ ਇਹਨੂੰ ਹਿਲਾਉਣਾ।
ਹਾਂਜੀ, ਇਹਨੂੰ ਆਪਾਂ ਲਗਾਤਾਰ ਹਿਲਾਈ ਰੱਖਣਾ ਵਾ ਤਾਂ ਕਿ ਕੋਈ ਵੀ ਆਪਣੀ ਵਿੱਚ ਢੇਲੀ ਨਾ ਬਣੇ। ਬਹੁਤ ਸੋਹਣਾ ਥੋੜ੍ਹੀ ਦੇਰ ਤੱਕ ਆਪਾਂ ਹੋਰ ਭੁੰਨਾਂਗੇ, ਉਸ ਤੋਂ ਪਿੱਛੋਂ ਆਪਣਾ ਸੂਜੀ ਦਾ ਹਲਵਾ ਤਿਆਰ ਹੋ ਜਾਣਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਦੇਣਾ। ਇਹ ਆਪਣੀ ਮਰਜ਼ੀ, ਆਪਾਂ ਪਾਣੀ ਵੀ ਪਾ ਸਕਦੇ ਹਾਂ, ਪਰ ਆਪਾਂ ਦੁੱਧ ਪਾਇਆ, ਦੁੱਧ ਨਾਲ ਥੋੜ੍ਹਾ ਇਹਦਾ ਟੇਸਟ ਜ਼ਿਆਦਾ ਵਧੀਆ ਆਉਂਦਾ। ਹਾਂਜੀ, ਇਹਨੂੰ ਆਪਾਂ ਓਨੀ ਦੇਰ ਹਿਲਾਉਣਾ ਜਦੋਂ ਐ ਬਿਲਕੁਲ ਗੋਲ ਆਪਣੇ ਕੜਛੀ ਦੇ ਦੁਆਲੇ ਘੁੰਮਣ ਲੱਗ ਪਿਆ। ਥੋੜ੍ਹਾ ਥੋੜ੍ਹਾ ਆਪਣੇ ਕੜਛੀ ਦੇ ਦੁਆਲੇ ਘੁੰਮਣ ਲੱਗ ਪਿਆ, ਥੋੜ੍ਹੇ ਟਾਈਮ ਆਪਾਂ ਹੋਰ ਇਹਨੂੰ ਹਿਲਾਵਾਂਗੇ। ਹਾਂਜੀ, ਹੁਣ ਆਪਣਾ ਸੂਜੀ ਦਾ ਹਲਵਾ ਬਹੁਤ ਵਧੀਆ ਤਿਆਰ ਹੋ ਗਿਆ ਵਾ। ਤੁਸੀਂ ਚੈੱਕ ਕਰ ਸਕਦੇ, ਵੇਖੋ ਕਿਵੇਂ ਗੋਲ ਗੋਲ ਆਪਣੀ ਕੜਛੀ ਦੇ ਦੁਆਲੇ ਘੁੰਮਣ ਲੱਗ ਪਿਆ। ਜਦੋਂ ਵੀ ਤੁਸੀਂ ਪ੍ਰਸ਼ਾਦ ਬਣਾਓ, ਸੂਜੀ ਦਾ ਹਲਵਾ ਬਣਾਓ, ਅਖੀਰ ਤੇ ਬਸ ਇਹ ਤੁਸੀਂ ਚੈੱਕ ਕਰਨਾ ਵੀ ਜਦੋਂ ਆਪਣਾ ਗੋਲ ਕੜਛੀ ਦੇ ਘੁੰਮਣ ਲੱਗ ਪਿਆ ਵਾ, ਆਪਣੀ ਕੋਈ ਵੀ ਰੈਸਪੀ ਜਿਹੜੀ ਹੈ ਵਧੀਆ ਬਿਲਕੁਲ ਤਿਆਰ ਹੈ।